ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਤੁਸੀਂ ਥੱਲੇ ਦੋ ਵੀਡੀਓ ਚੱਲਦੀਆਂ ਦੇਖ ਰਹੇ ਹੋ, ਮਾਸੂਮ ਬੱਚੇ ਪ੍ਰਿਆਂਸ਼ ਦੀਆਂ ਹਨ। ਸੰਗਤ ਜੀ, ਇਸ ਦੀ ਪਹਿਲਾਂ ਹੈੱਡ ਸਰਜਰੀ ਕਰਵਾਈ ਗਈ ਹੈ। ਸਿੱਖ ਹੈਡ ਦੇ ਸਹਿਯੋਗ ਅਤੇ ਸੰਗਤਾਂ ਦੇ ਸਹਿਯੋਗ ਨਾਲ ਸਰਜਰੀ ਸਕਸੈਸਫੁਲ ਰਹੀ ਹੈ। ਸੋ ਹੁਣ ਬੱਚੇ ਦੀ ਬੈਕ ਸਰਜਰੀ ਹੋਣੀ ਹੈ, ਕਿਉਂਕਿ ਬੱਚੇ ਨੂੰ ਸੌਣ ਵਿੱਚ ਬਹੁਤ ਹੀ ਜ਼ਿਆਦਾ ਤਕਲੀਫ ਹੋ ਰਹੀ ਹੈ। ਸੋ ਡਾਕਟਰ ਸਾਹਿਬ ਨੇ ਇਹਨਾਂ ਦਾ ਆਪਰੇਸ਼ਨ ਦੱਸਿਆ ਹੈ। ਜੋ ਆਪਰੇਸ਼ਨ ਦਾ ਖਰਚਾ ਹੈ, ਡੇਢ ਲੱਖ ਰੁਪਏ ਦਾ ਹੈ। ਸੋ ਪਰਿਵਾਰ ਬਹੁਤ ਹੀ ਗਰੀਬ ਅਤੇ ਲੋੜਵੰਦ ਹੈ, ਉਹ ਇਲਾਜ ਨਹੀਂ ਕਰਵਾ ਸਕਦਾ। ਸੋ ਸੰਗਤਾਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਜੋ ਬੱਚੇ ਦਾ ਆਪਰੇਸ਼ਨ ਹੋ ਸਕੇ। ਸੋ ਸਿੱਖ ਹੈਡ ਨਾਲ ਜੁੜੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਲੋੜਵੰਦ ਪਰਿਵਾਰਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।